ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੁਨਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਝ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨ ਜਾਏ ਮੁਖੋਂ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ, ਅਰਪੀ ਸਭ ਸਿੰਗਾਰ ਏਹ ਜੀਉ ਸਭ ਦੇਵਾਂ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰਹਾ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, ਸੋਲਹ ਕੀਏ ਸਿੰਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰਹਾ ਕੰਤੈ ਬਾਝ ਸਿੰਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡਭਾਗਣੇ, ਤਿਸ ਬਣਿਆ ਹਬ ਸਿੰਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰਹਾ ਜਾਂ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ। ਆਸਾ ਇਤੀ ਆਸ ਕੇ ਆਸ ਪੁਰਾਈਐ, ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰਹਾ ਸਤਿਗੁਰ ਭਏ ਦਿਆਲ ਤਾਂ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁਤਰ ਇਹ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾ ਗਉਣ ਜਾਂ ਪੂਰਾ ਪਾਇਆ, ਹਰਹਾ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਮੇਰੇ ਹਾਥ ਪਦਮ ਆਂਗਨਾ ਸੁਖ ਬਾਸਨਾ, ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ। ਬਾਸੋਂ ਸੰਗ ਗੋਪਾਲ ਸਗਲ ਸੁਖ ਰਾਸ ਹਰ, ਹਰਹਾ ਰਿੱਧ ਸਿੱਧ ਨਵ ਨਿਧ ਬਸੈ ਜਿਸ ਸਦਾ ਕਰ। ਪਰ ਤ੍ਰਿਏ ਰਾਵਣ ਜਾਹੇ ਸੇਈ ਤਾਂ ਸਾਜੀਐ। ਨਿਤ ਪ੍ਰਤ ਹਿਰਹਿ ਪਰ ਦਰਬ ਛਿਦਰ ਕਤ ਢਾਕੀਐ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ। ਹਰਹਾ ਸੁਨਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ। ਊਪਰ ਬਨੈ ਅਕਾਸ ਤਲੈ ਧਰ ਸੋਹਤੀ। ਦਹਿ ਦਿਸ ਚਮਕੈ ਬਿਜੁਲ ਮੁਖ ਕੋ ਜੋਹਤੀ। ਖੋਜਤ ਫਿਰਉ ਵਿਦੇਸ ਪੀਓ ਕੰਤ ਪਾਈਐ। ਹਰਹਾ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਹਰਹਾ ਨਾਨਕ ਕਸਮਲ ਜਾਹਿ ਨਾਹੀਐ ਰਾਮਦਾਸ ਸਰ। ਚਾਤ੍ਰਿਕ ਚਿਤ ਸੁਚਿਤ ਸੋ ਸਾਜਨ ਚਾਹੀਐ। ਜਿਸ ਸੰਗ ਲਾਗੇ ਪ੍ਰਾਨ ਤਿਸੈ ਕੋ ਆਹੀਐ। ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ। ਹਰਹਾ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣੇ। ਮਿਤ ਕਾ ਚਿਤ ਅਨੂਪ ਮਰਮ ਨਾ ਜਾਣੀਐ। ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤੈ ਚਿਤ ਸਮਾਏ ਤਾਂ ਹੋਵੈ ਰੰਗ ਘਣਾ। ਹਰਹਾ ਚੰਚਲ ਚੋਰੈ ਮਾਰ ਤਾਂ ਪਾਵੈ ਸਚ ਧਨਾ। ਸੁਪਨੈ ਊਬੀ ਭਈ ਗਇਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਖੋਜਉ ਤਾ ਕੇ ਚਰਨ ਕਹੋ ਕਤ ਪਾਈਐ। ਹਰਹਾ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਐ। ਨੈਣ ਨਾ ਦੇਖੈ ਸਾਧ ਸੇ ਨੈਣ ਬਿਹਾਲਿਆ। ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਹਰਹਾ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ। ਪੰਕਜ ਫਾਥੇ ਪੰਕ ਮਹਾ ਮਦ ਗੁੰਫਿਆ। ਅੰਗ ਸੰਗ ਉਰਝਾਏ ਬਿਸਰਤੇ ਸੁਫਿਆ। ਹੈ ਕੋ ਐਸਾ ਮੀਤ ਜੇ ਤੇਰੈ ਤੋਰੈ ਬਿਖਮ ਗਾਂਠ। ਨਾਨਕ ਇਕ ਸ੍ਰੀ ਧਰ ਨਾਥ ਜੇ ਟੂਟੇ ਲੇ ਸਾਠ। ਧਾਵੋ ਦਸਾਂ ਅਨੇਕ ਪ੍ਰੇਮ ਪ੍ਰਭ ਕਾਰਣੇ। ਪੰਚ ਸਤਾਵੈ ਦੂਤ ਕਵਨ ਬਿਦ ਮਾਰਣੇ। ਤੀਖਣ ਬਾਣ ਚਲਾਏ ਨਾਮ ਪ੍ਰਭ ਧਿਆਈਐ। ਹਰਹਾ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ ਮੂਲ ਨਾ ਨਿਖੁਟਈ। ਖਾਵੋ ਭੁੰਚੋ ਸਭ ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ, ਨਾਨਕ ਸਦਾ ਅਰਾਧ ਕਦੇ ਨਾ ਜਾਹੇ ਮਰ। ਜਿਥੈ ਜਾਏ ਭਗਤ ਸੋ ਥਾਨ ਸੁਹਾਵਣਾ, ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਜੀ ਕਰਨ ਜੈਕਾਰ ਨਿੰਦਕ ਮੁਏ ਪਚ, ਸਾਜਨ ਮਨ ਆਨੰਦ। ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ ਕਤੈ ਨਹੀਂ ਸੇਵੀਐ, ਝੂਠੈ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ, ਹਰਹਾ ਹਉ ਬਲਿਹਾਰੀ ਤਿਨ ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ ਗਵਾਰ ਬਿਕਾਰ ਘਨ, ਮਹਾ ਦੁਰਗੰਧਤ ਵਾਸ ਸਠ ਕਾ ਛਾਰ ਤਨ। ਫਿਰ ਤਉ ਗਰਭ ਗੁਬਾਰ ਮਰਨ ਨਹਿ ਜਾਣਈ, ਹਰਹਾ ਹਰਿ ਚੰਦੌਰੀ ਪੇਖ ਕਾਹੇ ਸੱਚ ਮਾਨਈ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ, ਬੈਦਕ ਅਨਕੋ ਭਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰੇ ਆਵਈ, ਹਰਹਾ ਬਿਨ ਨਾਵੈ ਤਨ ਛਾਰ ਬਿਰਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ, ਮਿਲ ਮਿਲ ਖਾਵੈ ਸੰਤ ਸਗਲ ਕਉ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ, ਹਰਹਾ ਹਉ ਬਲਿਹਾਰੀ ਤਿਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ, ਹਰਹਾ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ, ਹਰਹਾ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।